Samrala ਦੇ ਵਿੱਚ ਪਏ ਅੱਜ ਭਾਰੀ ਮੀਂਹ ਦੇ ਕਾਰਨ ਮਾਰਕੀਟ ਕਮੇਟੀ samrala ਦੇ ਦਾਅਵਿਆਂ ਤੇ ਪ੍ਰਬੰਧਾਂ ਦੀ ਪੋਲ ਖੋਲ ਕੇ ਰੱਖ ਦਿੱਤੀ ਹੈ। ਮੀਂਹ ਦੇ ਕਾਰਨ ਕਿਸਾਨਾਂ ਦੀ ਉੱਥੇ ਮੱਕੀ ਦੀ ਪਈ ਫਸਲ ਪਾਣੀ ਦੇ ਵਿੱਚ ਰੁਲਦੀ ਦਿਖਾਈ ਦਿੱਤੀ। ਜਦੋਂ ਕਿਸਾਨਾਂ ਦੇ ਨਾਲ ਗੱਲਬਾਤ ਕੀਤੀ ਜਾਂਦੀ ਆ ਤਾਂ ਕਿਸਾਨ ਦੁਖੀ ਮਨ ਦੇ ਨਾਲ ਇਹ ਕਹਿੰਦਾ ਹੋਇਆ ਨਜ਼ਰ ਆਇਆ ਕਿ ਸ਼ਨੀਵਾਰ ਨੂੰ ਦਾਣਾ ਮੰਡੀ ਦੇ ਵਿੱਚ ਮੱਕੀ ਦੀ ਫਸਲ ਲੈ ਕੇ ਆਏ ਸੀ, ਪਰ ਫਸਲ ਦਾ ਭਾਅ ਲੱਗਣ ਤੋਂ ਪਹਿਲਾਂ ਹੀ ਮੀਂਹ ਆਉਣ ਦੇ ਕਾਰਨ ਫਸਲ ਦਾ ਨੁਕਸਾਨ ਹੋਇਆ। ਉਹਨਾਂ ਨੇ ਕਿਹਾ ਕਿ ਜੇਕਰ ਪੈਂਤੀ ਕੁਇੰਟਲ ਮੱਕੀ ਦੀ ਫਸਲ ਮੰਡੀ ਦੇ ਵਿੱਚ ਤੁਲਦੀ ਹੈ ਤਾਂ ਅੱਜ ਦੇ ਮੀਂਹ ਕਾਰਨ ਇਹ ਕੁਇੰਟਲ ਤੋਂ ਪੰਜ ਕੁਇੰਟਲ ਤੱਕ ਦਾ ਨੁਕਸਾਨ ਹੋ ਗਿਆ, ਜਾਣੀ ਕਿ ਇੱਕ ਕੁਇੰਟਲ ਤੋਂ ਪੰਜ ਤੱਕ ਦਾ ਨੁਕਸਾਨ ਪਹੁੰਚਿਆ। ਉਹਨਾਂ ਨੇ ਇਹ ਵੀ ਕਿਹਾ ਕਿ ਭਾਰੀ ਮੀਂਹ ਆਉਣ ਤੋਂ ਬਾਅਦ ਮਾਰਕੀਟ ਕਮੇਟੀ ਦਾ ਕੋਈ ਵੀ ਕਰਮਚਾਰੀ ਮੰਡੀ ਦੇ ਵਿੱਚ ਦਿਖਾਈ ਤੱਕ ਨਹੀਂ ਦਿੱਤਾ।
ਕੀ ਨਾਮ ਹੈ ਤੁਹਾਡਾ ਜੀ?
ਅਮਰ ਸਿੰਘ।
ਤੇ ਤੁਸੀਂ ਅੱਜ ਦਾਣਾ ਮੰਡੀ ਆਏ ਸੀ ਮੱਕੀ ਦੀ ਫਸਲ ਲੈ ਕੇ।
ਹਾਂਜੀ, ਹਾਂ ਹਾਂ, ਮੱਕੀ ਦੀ ਫਸਲ ਲੈ ਕੇ।
ਮੀਂਹ ਪਿਆ, ਕੀ ਕਹਿਣਾ ਚਾਹੁੰਦੇ ਹੋ?
ਮੀਂਹ ਪੈ ਗਿਆ, ਪੰਜ ਕਿੱਲਿਆਂ ਦੀ ਫਸਲ ਹੈ, ਬਹੁਤ ਨੁਕਸਾਨ ਹੋ ਗਿਆ ਹੁਣ।
ਕਦੋਂ ਲੈ ਕੇ ਆਏ ਸੀ ਫਸਲ?
ਜਾਏ ਪਰਸੋਂ।
ਤੇ ਰੇਟ ਲੱਗਿਆ ਨਹੀਂ ਸੀ ਹਲੇ?
ਨਾ, ਪੰਦਰਾਂ ਤਰੀਕ ਨੂੰ ਲੱਗਿਆ ਨਹੀਂ ਹੈ।
ਹੁਣ ਤਾਂ ਜਿੱਦਾਂ ਗਿੱਲੀ ਹੋ ਗਈ।
ਹੁਣ ਗਿੱਲੀ ਹੋ ਗਈ, ਹੁਣ ਸੁੱਕੇ ਤੇ ਲੱਗੂ, ਚਾਹੇ ਦੋ ਦਿਨ ਸੁੱਕ ਜਾ, ਚਾਹੇ ਇੱਕ ਦਿਨ ਸੁੱਕ ਜਾ।
ਤੇ ਜਿਵੇਂ ਮੀਂਹ ਪੈਣ ਨਾਲ ਰੁੜਦੀ ਵੀ ਹੈ ਫਸਲ ਜੀ।
ਰੁੜਦੀ ਹੈ।
ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਨੁਕਸਾਨ ਹੈ, ਮੁਆਵਜ਼ਾ ਮਿਲ ਜਾਵੇ ਤਾਂ ਚੰਗਾ, ਸਰਕਾਰ ਕੋਲ ਦੇ ਦੇਵੇ ਮਾੜਾ ਮੋਟਾ।
ਹਾਂ।
ਪੰਜ ਕਿੱਲਿਆਂ ਦੀ ਕਿੰਨੀ ਕੁ ਇਹ ਤੁਸੀਂ ਜਿਹੜੀ ਮੱਕੀ ਲਾਈ, ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ?
ਤੇ ਪੈਂਤੀ ਕੁਆਂਟਲ ਇਹ ਮੱਕੀ ਨਿਕਲਦੀ ਹੁੰਦੀ ਹੈ, ਜਿਹੜੇ ਹੁਣ ਘਟਣਗੇ ਕੁਆਂਟਲ ਉਹ ਨੁਕਸਾਨ ਹੈ, ਨੁਕਸਾਨ ਹੈ। ਪੰਜ ਕੁਆਂਟਲ ਵੀ ਘਟ ਸਕਦੀ ਹੈ, ਚਾਰ ਵੀ, ਛੇ ਵੀ।
ਕਿਸ ਤਰ੍ਹਾਂ ਦੇ ਲੱਗੇ ਜਿਹੜੇ ਮਾਰਕੀਟ ਕਮੇਟੀ ਵੱਲੋਂ ਇੰਤਜ਼ਾਮ ਕੀਤੇ ਗਏ, ਸਹੀ ਨੇ?
ਹਾਂਜੀ,
ਮਾਰਕੀਟ ਕਮੇਟੀ ਵੱਲੋਂ ਜਿਹੜੇ ਇੰਤਜ਼ਾਮ ਕੀਤੇ ਗਏ, ਸਹੀ ਕੀਤੇ ਗਏ ਨੇ?
ਮਾਰਕੀਟ ਵਾਲਾ ਕੋਈ ਇੱਥੇ ਆਇਆ ਹੀ ਨਹੀਂ, ਨਾ ਪਾਣੀ ਦਾ ਇੰਤਜ਼ਾਮ ਆ, ਕੋਈ ਕੋਈ ਪ੍ਰਬੰਧ ਨਹੀਂ ਪਾਣੀ ਪੂਣੀ ਦਾ।
ਉੱਥੇ ਇਸ ਮਾਮਲੇ ਦੇ ਸਬੰਧ ਵਿੱਚ ਜਦੋਂ ਬੀਕੇਯੂ ਕਾਦੀਆਂ ਜ਼ਿਲ੍ਹਾ ਲੁਧਿਆਣਾ ਪ੍ਰਧਾਨ ਹਰਦੀਪ ਸਿੰਘ ਗਿਆਸਪੁਰਾ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕੀ ਕਿਹਾ ਇਸ ਮਾਮਲੇ ਤੇ, ਆਓ ਤੁਹਾਨੂੰ ਸੁਣਾਉਂਦੇ ਹਾਂ।
ਕੀ ਨਾ ਪਰ ਜੀ?
ਮੈਂ ਨਾ ਹਰਦੀਪ ਸਿੰਘ ਗਿਆਸਪੁਰਾ, ਜ਼ਿਲ੍ਹਾ ਪ੍ਰਧਾਨ ਬੀਕੇਯੂ ਕਾਦੀਆਂ ਲੁਧਿਆਣਾ।
ਮੰਡੀ ਦੇ ਹਾਲਾਤ ਜੋ ਅੱਜ ਬਾਰਿਸ਼ ਤੋਂ ਬਾਅਦ ਹੋਏ ਨੇ, ਕੀ ਕਹਿਣਾ ਚਾਹੁੰਦੇ ਹੋ ਦੇਖ ਕੇ?
ਦੇਖੋ, ਜਿਹੜੇ ਮੰਡੀ ਦੇ ਹਾਲਾਤ ਨੇ ਬਿਲਕੁਲ ਨਕਾਰਾ ਕਹਿ ਸਕਦੇ ਆ ਆਪਾਂ ਜਿਹੜਾ ਮਾਰਕੀਟ ਦਾ samrala ਦੇ ਪ੍ਰਬੰਧ ਨੇ। samrala ਨਹੀਂ, ਮਾਛੀਵਾੜਾ ਵੀ ਲਾ ਲਈਏ ਆਪਾਂ, ਆਲੇ ਦੁਆਲੇ ਕਿਤੇ ਵੀ ਕੋਈ ਪ੍ਰਬੰਧ ਸਹੀ ਨਹੀਂ ਹੈਗਾ। ਖਾਸ ਕਰਕੇ ਸਮਰਾਲੇ ਦਾ ਸਾਡੇ ਆ ਮੱਕੀ ਤਰੀ ਫਿਰਦੀ ਆ, ਖੁੱਲ੍ਹੇ ਅਸਮਾਨ ਦੇ ਵਿੱਚ ਪਈ ਆ, ਜੱਟਾਂ ਦੀ ਅ, ਸੋਨੇ ਵਰਗੀ ਫਸਲ ਪਾਲੀ ਹੋਈ ਪੁੱਤਾਂ ਵਾਂਗ ਪਾਲ ਕੇ ਅੱਜ ਇੱਥੇ ਪਾਣੀ ਦੇ ਵਿੱਚ ਐਂ ਤਰਦੀ ਜਾਂਦੀ ਸੀ। ਕੁਆਂਟਲਾਂ ਦੇ ਹਿਸਾਬ ਨਾਲ ਜਿਹੜੀ ਮੱਕੀ ਆ ਉਹ ਪਾਣੀ ਦੇ ਵਿੱਚ ਵਹਿ ਗਈ ਆ, ਜਿਹਦੀ ਜ਼ਿੰਮੇਵਾਰੀ ਬਣਦੀ ਆ ਮਾਰਕੀਟ ਕਮੇਟੀ ਦੀ। ਇਹ ਲੱਖਾਂ ਰੁਪਈਆ ਫੀਸ ਇਹਨਾਂ ਨੂੰ ਜਾਂਦੀ ਆ, ਤਨਖਾਹਾਂ ਮਿਲਦੀਆਂ ਨੇ ਸਰਕਾਰਾਂ ਦੇ ਉੱਤੋਂ, ਪਰ ਇਹਨਾਂ ਦਾ ਕੋਈ ਵੀ, ਮੈਂ ਹਰ ਸੀਜ਼ਨ 'ਚ ਦੇਖਦਾ ਵੀ ਇਹਨਾਂ ਦਾ ਕੋਈ ਵੀ ਪੁਖਤਾ ਪ੍ਰਬੰਧ ਨਹੀਂ ਹੁੰਦਾ।
ਕਿਉਂ
ਤੁਸੀਂ ਤੁਸੀਂ ਦੇਖਿਆ ਘੁੰਮ ਕੇ ਮੰਡੀ ਦੇ ਵਿੱਚ ਵੀ ਕਿੰਨੀ ਕੁ ਮੱਕੀ ਜਿਹੜੀ ਨੰਗੀ ਪਈ ਆ?
ਵੀਰ ਜੀ, ਤੁਸੀਂ ਸਾ ਆਲੇ ਦੁਆਲੇ ਨੇ ਕੈਮਰਾ ਮਾਰ ਕੇ ਦੇਖ ਲਓ, ਸਾਰੀ ਮੱਕੀ ਨੰਗੀ ਪਈ ਆ। ਹੁਣ ਢੱਕਣ ਲੱਗੇ ਨੇ ਕਿਉਂਕਿ ਆ ਕੋਈ ਪ੍ਰਬੰਧ ਹੀ ਨਹੀਂ ਹੈਗਾ। ਦੇਖੋ, ਆ ਥੱਲੇ ਜਾ ਕੇ ਦੇਖ ਲਓ ਤੁਸੀਂ, ਪਾਣੀ ਦੇ ਵਿੱਚ ਤਰੀ ਜਾਂਦੀ ਆ ਮੱਕੀ। ਕੋ ਇੱਥੋਂ ਅੱਜ ਤੋਂ ਅੱਧਾ ਘੰਟਾ ਪਹਿਲਾਂ ਤੁਸੀਂ ਦੇਖੋ ਕਿ ਪਾਣੀ ਦੇ ਵਿੱਚ ਐ ਫੁੱਲ ਸਪੀਡ ਦੇ ਨਾਲ ਜਾ ਰਹੀ ਸੀ।
ਜਿਸ ਤਰ੍ਹਾਂ ਕਿ ਦੇਖ ਰਹੇ ਹਾਂ, ਮੱਕੀ ਪਾਣੀ ਨਾਲ ਭਿੱਜ ਕੇ ਗਿੱਲੀ ਹੋ ਚੁੱਕੀ ਆ, ਕੀ ਇਹਦਾ ਨੁਕਸਾਨ ਵੀ ਹੋਊਗਾ ਅੱਗੇ ਅੱਗੇ ਜਦੋਂ ਧੁੱਪ ਲੱਗੂ?
ਨੁਕਸਾਨ ਇਹਦਾ ਦੇਖੋ ਜੀ, ਜਿਹੜਾ ਵਪਾਰੀ ਆ ਉਹਨੇ ਇੱਕਦਮ ਰੇਟ ਘੱਟ ਕਰਨਾ, ਕਿਸਾਨ ਦੀ ਜਿਹੜੀ ਆਰਥਿਕ ਤੌਰ ਤੇ ਬਹੁਤ ਜ਼ਿਆਦਾ ਲੁੱਟ ਹੋਣੀ ਆ, ਕਿਉਂਕਿ ਮੀਂਹ ਦਾ ਬਹਾ ਇੱਕ ਬਹਾਨਾ ਲਾਇਆ ਜਾਣਾ ਵੀ ਗਿੱਲੀ ਹੋ ਗਈ ਆ, ਕਿਸਾਨ ਦਾ ਜਿਹੜਾ ਰੇਟ ਆ ਵਪਾਰੀ ਨੇ ਰਲ ਕੇ ਇਹਦਾ ਥੱਲੇ ਕਰਾ ਦੇਣਾ ਵਾ।
ਮੈਂ ਦੇਖਣ ਨੂੰ ਮਿਲਦਾ ਕਿ ਹਰ ਵਾਰ ਮਾਰਕੀਟ ਕਮੇਟੀ ਵੱਲੋਂ ਦਾਅਵੇ ਕੀਤੇ ਜਾਂਦੇ ਨੇ ਕਿ ਸਾਡੇ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ, ਤੇ ਜੋ ਅੱਜ ਦੇਖਣ ਨੂੰ ਮਿਲਦਾ ਹੈ ਜੋ ਪ੍ਰਬੰਧ ਦੀ ਪੋਲ ਖੁੱਲਦੀ ਹੈ, ਇਹ ਕਿਉਂ ਆਪਣੇ ਜੋ ਪ੍ਰਬੰਧ ਪੁਖਤਾ ਕਿਉਂ ਨਹੀਂ ਰੱਖਦੇ?
ਹਾਂਜੀ ਬਾਈ ਜੀ, ਜਿੰਨੀਆਂ ਵੀ ਗੱਲਾਂ ਨੇ ਇਹ ਦਫ਼ਤਰੀ ਕਿਤਾਬੀ ਨੇ, ਗਰਾਊਂਡ ਲੈਵਲ ਦੇ ਉੱਤੇ ਕੋਈ ਵੀ ਇਹਨਾਂ ਦਾ ਕੋਈ ਠੋਸ ਪ੍ਰਬੰਧ ਨਹੀਂ ਹੁੰਦਾ। ਚਾਹੇ ਆਪਾਂ ਕਿਸੇ ਵੀ ਪੱਧਰ ਨੂੰ ਲੈ ਲਈਏ, ਅਸੀਂ ਹਰ ਵਾਰ ਇਹਨਾਂ ਨੂੰ ਮੰਗ ਪੱਤਰ ਦਿੰਦੇ ਆ, ਪਰ ਇਹ ਹਰ ਟੈ ਹਰ ਵਾਰ ਨਾਕਾਮ ਰਹਿੰਦੇ ਨੇ ਹਰ ਪ੍ਰਬੰਧ ਕਰਨ ਦੇ ਵਿੱਚ।
ਹਰ ਵਾਰ ਦੇਖਣ ਨੂੰ ਇਹ ਵੀ ਮਿਲਦਾ ਹੈ, ਇਹ ਗੱਲ ਕਹੀ ਜਾਂਦੀ ਹੈ ਕਿ ਇੱਕੋ ਦਮ ਮੀਂਹ ਆ ਗਿਆ, ਪਰ ਉਸ ਤੋਂ ਬਾਅਦ ਹਾਲਾਤ ਜੋ ਹੁੰਦੇ ਨੇ ਉਹ ਮਾੜੇ ਹੋਏ ਹੁੰਦੇ।
ਦੇਖੋ ਜੀ, ਮੀਂਹ ਤਾਂ ਅੱਜ ਸਵੇਰ ਦਾ ਹੀ ਬੱਦਲ ਹੋਇਆ ਸੀ, ਸਾਨੂੰ ਪਤਾ ਸੀ, ਕਿਉਂਕਿ ਜੂਨ ਦਾ ਮਹੀਨਾ ਤਾਂ ਸਾਡਾ ਚੜ੍ਹ ਗਿਆ। ਹਾੜ੍ਹ ਦੇ ਮਹੀਨੇ 'ਚ ਆਪਾਂ ਅੱਗੇ ਜੱਟ ਕਹਿੰਦੇ ਸੀ ਵੀ ਪੱਕੇ ਹੀ ਮੀਂਹ ਆਉਂਦੇ ਨੇ। ਸਾਨੂੰ ਹਾੜ੍ਹ ਦੇ ਮਹੀਨੇ ਦੇ ਵਿੱਚ ਤਾਂ ਆਪਣੀ ਪ੍ਰਬੰਧ ਪੂਰੇ ਰੱਖਣੇ ਚਾਹੀਦੇ ਨੇ ਮੰਡੀ ਬੋਰਡ ਨੂੰ। ਯਾਰ ਪਤਾ ਵਾ ਜਿਵੇਂ ਹੜ੍ਹ ਹੜ੍ਹ ਵਿਭਾਗ ਵਾਲੇ ਰੱਖਦੇ ਨੇ ਵੀ ਕਿਸ਼ਤੀਆਂ ਤਿਆਰ ਆ, ਤੇ ਇਹਨਾਂ ਦਾ ਕੋਈ ਪ੍ਰਬੰਧ ਹੀ ਨਹੀਂ ਹੈਗਾ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਵੀ ਇਹ ਜਿਹੜਾ ਕਿਸਾਨਾਂ ਦਾ ਜੋ ਨੁਕਸਾਨ ਹੋਇਆ ਇਹਦੀ ਵੀ ਭਰਪਾਈ ਹੋਵੇ। ਦੇਖੋ ਕਿੰਨੀ ਦੋ ਦੋ ਕੁਆਂਟਲ, ਚਾਰ ਚਾਰ ਕੁਆਂਟਲ ਆਮ ਤਰ ਕੇ ਚਲੀ ਗਈ। ਜਿਹੜੇ ਅਧਿਕਾਰੀ ਨੇ ਇਹਨਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ ਆ, ਜਿਨ੍ਹਾਂ ਦੀ ਡਿਊਟੀ ਬਣਦੀ ਆ ਵੀ ਉਹ ਯਾਰ ਉਹਨਾਂ ਨੂੰ ਮੰਡੀ ਦੇ ਵਿੱਚ ਕੀ ਪ੍ਰਬੰਧ ਨੇ ਉਹਨਾਂ ਦਾ ਜਾਇਜ਼ਾ ਲੈਣ।